ਗੱਲ ਇਹ ਹੁੰਦੀ ਆ ਵੀ ਆਪਾਂ ਅਗਲੇ ਨੂੰ ਇਹ ਕਹਿੰਦੇ ਆ ਵੀਰੇ ਹਰ ਬੰਦੇ ਦੇ ਦਿਮਾਗ ਆ, ਆਪਣੀ ਸਮਝ ਨਾਲ ਖਰੀਦੋ ਵੀ ਆਪਾਂ ਕਿੰਨਾ ਦੁੱਧ ਤੋਂ ਲੈ ਸਕਦੇ ਆ, ਕਿੰਨਾ ਇਹ ਦੇ ਸਕਦੀ ਆ, ਹਨਾ।
ਠੀਕ ਹੈ, ਠੀਕ ਹੈ ਗੱਲ ਆ। ਇੱਥੇ ਘੁਮਾ ਕੇ ਖੜਾ ਲੈ ਜੱਸੀ, ਖਿੱਚ ਲਾ ਖਿੱਚ ਲਾ, ਜ਼ੋਰ ਤੇਰੇ 'ਚ ਵੀ ਪੂਰੇ ਨਹੀਂ ਜੀ, ਗੱਲ ਨਹੀਂ।
ਨਹੀਂ ਬਹੁਤ ਸੋਹਣਾ ਲੇਵਾ ਬਾਈ, ਸੂਲ ਤੋਂ ਲੈ ਕੇ ਪਿੱਛੇ ਤੱਕ ਲੇਵਾ ਬੱਚੀ ਦੇ
ਤੇ ਇੱਥੇ ਰੋਕ ਲੈ, ਲੰਬਾਈ ਲੰਬੀ ਕਰਕੇ ਖੜਾ ਲੈ ਇੱਥੇ।
ਸਾਰਾ ਵਿਦ ਰਿਕਾਰਡ ਆ। ਫਾਰਮ ਦੀ ਵੀਡੀਓ ਆਪਣੇ ਕੋਲੇ ਆ, ਵੈੜ ਦੀ ਕੋਈ ਵੀਰ ਲੈਣਾ ਚਾਹੁੰਦਾ ਆਪਾਂ ਫਾਰਮ ਦੀ ਵੀਡੀਓ ਦੀ ਭੇਜ ਦਾਂਗੇ।
ਠੀਕ ਹੈ ਜੀ।
ਅਠਾਈ ਕਿਲੋ ਦੁੱਧ ਦਾ ਪਲੂਣ ਦਾ ਬਾਈ ਰਿਕਾਰਡ ਆ।
ਸੂਆ ਦੂਜਾ।
ਹਾਂ, ਅੱਗੇ ਮੰਨ ਕੇ ਵਰਲਡ ਵਾਈਡ ਤੋਂ ਗੱਭਣਾ, ਜੂਪੀਟਰ ਦੀ ਆਪ ਆ।
ਠੀਕ ਹੈ ਜੀ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚੇ ਆ ਸਾਮਰਾ ਡੈਰੀ ਫਾਰਮ, ਪਿੰਡ ਲੋਹਾ ਖੇੜਾ, ਤਹਿਸੀਲ ਲੌਂਗੋਵਾਲ ਤੇ ਜ਼ਿਲ੍ਹਾ ਸੰਗਰੂਰ ਤੇ ਨੇੜੇ ਰਹਿ ਜਾਂਦੀ ਆ ਧਨੌਲਾ ਮੰਡੀ। ਸੱਤ ਪਸ਼ੂ ਦਿਖਾਵਾਂਗੇ, ਇੱਕ ਤਾਂ ਝੋਟੀ ਦਿਖਾਵਾਂਗੇ ਗੱਭਣਾ ਤੇ ਬਾਕੀ ਦਿਖਾਵਾਂਗੇ ਗਾਵਾਂ ਟੌਪ ਕੁਆਲਿਟੀ ਦੇ ਵਿੱਚ, ਤੇ ਦੋ ਦਿਖਾਵਾਂਗੇ ਫਾਰਮ ਦੀਆਂ ਚੰਗੇ ਰਿਕਾਰਡ ਵਾਲੀਆਂ ਛੋਟੀਆਂ ਬੱਚੀਆਂ, ਜਿਹੜੇ ਸੱਜਣ ਸ਼ੌਕੀਨ ਹੁੰਦੇ ਨੇ ਵੀ ਆਪਾਂ ਛੋਟੇ ਬੱਚੇ ਲੈ ਕੇ ਪਾਲਣੇ ਆ। ਤੇ ਜਿਹੜਾ ਰੇਟ ਆ, ਰੇਟ ਵੀ ਬਾਈ ਕਹਿੰਦਾ ਵਾਜਬ ਜਿਹਾ ਹੀ ਰੱਖਣਾ ਬਿਲਕੁਲ। ਜਾਨਵਰ ਉੱਚ ਉੱਚ ਕੁਆਲਿਟੀ ਦੇ ਆ ਗਏ ਸਾਰੇ, ਆ ਗਏ ਸਾਰੀ ਚੰਗੇ ਰਿਕਾਰਡ ਵਾਲੇ। ਤਿੰਨ ਬੱਚੀਆਂ ਪਹਿਲਣਾ ਨੇ ਤੇ ਇੱਕ ਬੱਚੀ ਸੂੰਦੀ ਆ ਦੂਜੇ ਸੂਏ, ਲੱਗੂਗੀ ਐ ਤੁਹਾਨੂੰ ਜਿਵੇਂ ਬਾਜ਼ਾਰ ਵਾਲਾ ਸਿਸਟਮ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਸ਼ੁਰੂਆਤ ਆ ਜਿਹੜੀ ਉਹ ਕਰ ਲਾਂਗੇ ਆਪਾਂ ਬੱਚੀਆਂ ਵਾਲੇ ਪੱਖ ਤੋਂ। ਆ ਜਾ ਪ੍ਰਦੀਪ ਫਿਰ, ਹੋਰ ਕਿਵੇਂ ਆ?
ਵਧੀਆ ਬਾਈ।
ਵੇਖ ਰਿਹਾ ਮਾਲ ਦਾ ਐਂ?
ਹਾਂ ਵਧੀਆ ਬਾਈ, ਮਾਜਮ ਰੇਟ ਦਾ ਵਿਕਣੀ ਵਿਕਣਾ, ਜਿਹੜਾ ਚੰਗਾ ਵੀਰ ਸ਼ੌਕੀਨ ਨੇ ਉਹਨਾਂ ਤਾਂ ਆਪਦਾ ਮੁੱਲ ਲਾਉਣੀ ਲਾਉਣਾ ਹਨਾ।
ਨਾ ਜਿਵੇਂ ਮਾਂ ਕਈ ਭਰਾ ਕਹਿੰਦੇ ਮੁੱਲ ਜ਼ਿਆਦੇ ਕਰਦਾ ਨੇ,
ਮੁੱਲ ਬਾਈ ਯਾਰ ਜਾਨਵਰ ਦੀ ਮੰਗਿਆ ਜਾਂਦਾ, ਜਿਹਨੇ ਲੈਣੀ ਉਹ ਕਾਹਨੂੰ ਯਾਰ ਵਿਕ ਜਾਂਦੇ ਆ ਬਾਈ ਨਾਲ ਦੀ ਨਾਲ।
ਕਿੰਨੇ ਕੁ ਮਿੰਟਾਂ 'ਚ ਵਿਕੀਆਂ ਆਪਣੀਆਂ ਉਹ?
ਆਪਾਂ ਉਹਦਾ ਵੀ ਰੇਟ ਪਾਈ, ਉਹ ਫਤਿਹਗੜ੍ਹ ਸਾਹਿਬ ਚੱਲ ਗਈ ਗਾਂ ਬਾਈ, ਕਹਿੰਦਾ ਬਾਈ ਕੋਈ ਛੋੜ ਨਹੀਂ, ਕਹਿੰਦਾ ਕੁਛ ਨਹੀਂ ਬਾਈ ਭੇਜ ਦਿਓ, ਕਹਿੰਦਾ ਪਾ ਕੇ।
ਠੀਕ ਆ ਗੱਲ ਆ, ਜਿੰਨੇ ਮੰਗੇ ਤੇ ਉਨੇ ਦੀ ਵਿਕੀ ਆ।
ਐਂ ਆ ਬਾਈ ਯਾਰ ਸੱਠ ਹਜ਼ਾਰ ਵਾਲੀ ਗਾਂ ਸੱਠ ਦੇ ਰੇਟ 'ਚ ਹੀ ਵਿਕਣੀ ਹੁੰਦੀ ਆ, ਦੋ ਲੱਖ ਵਾਲਾ ਜਾਨਵਰ ਦੋ 'ਚ ਵਿਕਣਾ, ਲੱਖ ਵਾਲਾ ਲੱਖ 'ਚ ਵਿਕਣਾ ਹਨਾ।
ਹਾਂਜੀ, ਠੀਕ ਆ ਗੱਲ ਆ। ਕੀਮਤ ਦੇ ਮੁਤਾਬਕ ਹੀ ਜਾਨਵਰ ਵਿਕੂਗਾ, ਜਿੰਨੀ ਕੁ ਉਹਦੀ ਕੁਆਲਿਟੀ ਆ।
ਰੇਟ ਜਾਨਵਰ ਹੁਣ ਆਪਣੇ ਕੋਲੇ ਹਾਂ। ਬਾਕੀ ਬਾਈ ਜਿਹੜੇ ਵੀਰ ਬਰੀਡ ਤੇ ਕੰਮ ਕਰਦੇ ਨੇ ਯਾਰ, ਉਹਨਾਂ ਨੂੰ ਇਹ ਕਦੇ ਉਹ ਬੰਦਾ ਕਦੇ ਨਹੀਂ ਇਹ ਕਹਿੰਦਾ ਵੀ ਇਹ ਮਹਿੰਗੀ ਆ ਸਸਤੀ ਆ। ਇਹ ਤਾਂ ਜਿਹੜੇ ਬੰਦੇ ਨੇ ਕਦੇ ਗਾਂ ਰੱਖੀ ਵੀ ਨਹੀਂ ਹੁੰਦੀ ਜਾਂ
ਠੀਕ ਆ ਗੱਲ ਆ। ਤੇ ਜਾਂ ਜਿਹੜੇ ਸੱਜਣ ਨੇ ਕਦੇ ਲੈਣੀ ਵੀ ਨਹੀਂ ਹੁੰਦੀ ਹਨਾ।
ਲੈਣੀ ਨਹੀਂ ਹੁੰਦੀ, ਉਹ ਕਰਦਾ ਹਾਂ ਬਾਈ,
ਆ ਬੱਚੀਆਂ ਤੋਂ ਕਰੀਏ ਸ਼ੁਰੂ ਫਿਰ। ਆ ਜਾ ਗਰੀ ਇੱਕ ਨੰਬਰ ਤੇ, ਇਹਦੇ ਪਹਿਲਾਂ ਫੇਸ ਤੇ ਮਾਰ ਕੈਮਰਾ ਓਏ।
ਇਹ ਸੱਤ ਮਹੀਨਿਆਂ ਦਾ ਬੱਚਾ ਬਾਈ, ਆਪਣੇ ਫਾਰਮ 'ਚ ਜਿਹੜੀ ਲਾਸਟ ਤੇ ਵਹਿੜ ਆ ਉੱਥੇ ਹੀ ਖਰੀਦੀਆਂ ਨੇ ਆਪਣਾ ਇਹ ਵੀ ਵਧੀਆ।
ਹਾਂਜੀ, ਠੀਕ ਆ ਗੱਲ ਆ,
ਕਹਿਣ ਦਾ ਮਤਲਬ ਵੀ ਕੋਈ ਤਾਂ ਇਹਨਾਂ ਦੇ ਸ਼ਾਂਗ ਨਹੀਂ ਕੁਛ ਨਹੀਂ, ਬਾਕੀ ਬਰੀਡ ਕੁਆਲਿਟੀ ਇੰਨੀ ਕੁ ਆ, ਜਿੱਦਾਂ ਹੁਣ ਵਿੱਚ ਵੀ ਪੈਸੇ ਇਨਵੈਸਟ ਨਹੀਂ ਉਹਨੇ ਕਰ ਸਕਦੇ ਹੁੰਦੇ ਯਾਰ ਹਨਾ, ਵੀ ਇਦਾਂ ਦੇ ਬੱਚੇ ਅਗਲਾ ਕਹਿੰਦਾ ਚੱਲ ਪਾਲ ਲੈਨੇ ਆ।
ਠੀਕ ਆ ਗੱਲ ਆ। ਹਾਂਜੀ ਹਾਂਜੀ। ਤੋਰ ਕੇ ਦਿਖਾ ਦਈਏ ਖੋਲ ਕੇ ਇਹਨੂੰ।
ਹਾਂ ਦਿਖਾ ਦਿਓ ਬਾਈ, ਦਿਖਾ ਦੇ।
ਆ ਤੋਰ ਜੱਸੀ ਖੋਲ ਕੇ ਇਹਨੂੰ। ਕਿੰਨੀ ਉਮਰ ਦੱਸਿਆ ਇਹਦੀ?
ਟੌਪ ਦੇ ਬੱਚੇ ਨੇ ਇਹ, ਸੱਤ ਮਹੀਨਿਆਂ ਦੀ ਬੱਚੀ ਆ।
ਉਮਰ ਹੈਗੀ ਆ ਸਿਰਫ ਸੱਤ ਮਹੀਨੇ।
ਇਹਨਾਂ ਦੇ ਵਿੱਚ ਇਹ ਆ ਵੀ ਜਿੱਦਾਂ ਆਮ ਚਲੋ ਬੱਚੀਆਂ ਦਾ ਸਾਰੀ ਦੁਨੀਆ ਹੀ ਵੇਚਦੀ ਆ, ਅਗਲਾ ਕਹਿੰਦਾ ਮੇਰੇ ਕੋਲੇ ਆ ਵੀ ਇਹ ਵਧੀਆ ਮਿਲਕਿੰਗ ਤੇ ਪਲੇ ਹੋਏ ਬੱਚੇ ਨੇ।
ਕੁਆਲਿਟੀ ਬਹੁਤ ਚੰਗੀ ਆ ਗਈ ਇਹ ਚ। ਠੀਕ ਆ ਗੱਲ, ਠੀਕ ਹੈ ਗੱਲ,
ਜਿਵੇਂ ਕੱਲ ਨੂੰ ਅੱਗੇ ਅੱਗੇ ਜਿਵੇਂ ਆਪਾਂ ਕਹਿੰਦੇ ਡੇਢ ਦੀ ਵਿਕੀ, ਦੋ ਦੀ ਵਿਕੀ, ਉਹ ਇਦਾਂ ਦੇ ਜਾਨਵਰ ਵਿਕਦੇ ਆ।
ਠੀਕ ਹੈ ਗੱਲ। ਤੇ ਇੱਥੇ ਰੋਕ ਲਾ ਮਾੜੀ ਜੀ, ਇੱਥੇ ਦਿਖਾ ਕਰੀ ਓਏ, ਸ਼ਕੀਨ ਸਕੂਨ ਦਿਖਾ ਕਿੰਨੀ, ਜਿਵੇਂ ਬਸ਼ੇਰੀ ਦਾ ਬੱਚਾ ਨਹੀਂ ਹੁੰਦਾ ਛੋਟਾ, ਉਦਾਂ ਦੀ ਗੱਲਬਾਤ ਹੀ ਆ।
ਹੁਣ ਬਰੀਡ ਕੁਆਲਿਟੀ ਦੇਖ, ਕੋਈ ਇਹਦੇ ਐਕਸਟਰਾ ਸਾਂਗ ਨਹੀਂ ਹੈਗੀ। ਕੁਆਲਿਟੀ ਵਾਲੇ ਪੱਖ ਤੋਂ ਬਾਈ ਕੋਈ ਨਹੀਂ ਕਹਿ ਸਕਦਾ। ਜਿੱਦਾਂ ਹੁਣ ਜਾਨਵਰ ਦੇ ਹੁਣ ਕੋਈ ਸ਼ੌਂਕੀ ਦੇ ਸ਼ੌਂਕੀ ਵੀਰ ਨੇ ਹਨਾ, ਬਰੀਡ ਵਾਲੇ ਪੱਖ ਤੋਂ ਇੰਨੀ ਦੇਖ ਮੂੰਹ ਮਾ ਹੋਰ ਉੱਤੋਂ ਸਿੱਧੀ ਸੁੱਧੀ, ਜਿੱਦਾਂ ਆਪਣੇ ਗਾਵਾਂ ਦੇ ਨਾੜਾਂ ਨਹੀਂ ਹੁੰਦੀਆਂ ਤੇ ਪੇਟ ਦੇ ਨੀਚੇ ਹੁਣ ਵੀ ਨੇ ਇਹਨਾਂ ਦੇ ਦੱਸ।
ਆ ਸ਼ੌਂਕੀ ਤੋਂ ਸ਼ੌਂਕੀ ਪਈ ਆ ਦੁਨੀਆ ਕਹਿੰਦੇ। ਹਾਂਜੀ, ਠੀਕ ਹੈ ਗੱਲ।
ਹੂੰ
ਤੇ ਆਪਾਂ ਦੁੱਧ ਵਾਲੇ ਪਾਈਪ ਕਹਿ ਦਿੰਦੇ ਆ, ਤੇ ਦੁੱਧ ਵਾਲੇ ਪਾਈਪ ਕਹਿ ਦੇਣਾ ਜਿਵੇਂ ਆਪਾਂ ਦੂਜੀ ਵੱਛੀ ਵੀ ਲਿਆ ਖੋਲ ਕੇ ਨਾਲ ਦੀ ਨਾਲ।
ਹਾਂ ਦੇਖ ਜਮਾ ਚਾਰ ਚਾਰ ਸੰਗ
ਆ ਚਾਰ ਥਣ ਨੇ ਸਿੰਗਲ, ਇੱਥੇ ਹੀ ਖੜਾ ਲਾ ਜੱਸੀ, ਤੇ ਦੂਜੀ ਵੀ ਲਿਆ ਉਰੀ ਲਿਆ, ਉਹ ਵੀ ਉਹ ਵੀ ਤੁਹਾਨੂੰ ਦਿਖਾ ਦਾਂਗੇ। ਤੇ ਜਿਹੜਾ ਰੇਟ ਆ, ਰੇਟ ਜੋੜੇ ਦੇ ਹੀ ਕਰਾ ਦਾਂਗੇ ਬਾਈ ਤੋਂ।
ਨਮੂਨੇ ਹੀ ਨੇ ਬਾਈ ਯਾਰ, ਕਹਿਣ ਦਾ ਮਤਲਬ ਨਹੀਂ। ਦੇਖ
ਤੇ ਇਹ ਉਦੋਂ ਵੀ ਚੱਕਵੀਂ ਆ ਹਨਾ,
ਮੈਂ ਕਿਹਾ ਬਾਈ ਪੂਰੇ ਸਿਰੇ ਵਾਲੇ ਨੇ, ਇਹ ਨੌਂ ਮਹੀਨੇ ਦਾ ਬੱਚਾ ਗਾ, ਇਹ ਕੱਚੇ ਬੱਚੇ ਨੇ।
ਇੱਥੋਂ ਦਿਖਾ ਗਰੀ ਓਏ,
ਜਿਵੇਂ ਅੱਜ ਕੱਲ ਲੋਕ ਵਿੱਚ ਵੀਰ ਆਪਣੇ ਲੈ ਲੈਂਦੇ ਨੇ, ਦੋ ਦੋ ਦੰਦ ਬੱਚੇ ਲੈ ਲੈਂਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਉਹਨਾਂ ਦੇ ਅੰਦਰ ਕੀ ਆ ਕੀ ਨਹੀਂ ਹਨਾ।
ਉੱਥੇ ਉੱਥੇ ਖੜਾ ਲੈ ਇਹ ਵੱਛੀ ਕੋਲੇ, ਘਾਹ ਤੇ ਲੈ ਚੱਲ ਮਾੜਾ ਜਿਹਾ ਉੱਥੇ ਲਾ ਲੈ, ਤੇ ਉਰਲੇ ਬੰਨੇ ਫੇਸ ਕਰਕੇ ਰੋਕ ਲਈ।
ਥਣ ਦਿਖਾਈ ਜਾਂਦੀ ਆ, ਆਪਣੇ ਆਪ ਦਿਖਾ ਦੇ ਚਾਰ ਉਹਨਾਂ ਨੂੰ ਘੁਮਾ ਲੈ ਬੇਟੇ।
ਤੇ ਇਦਾਂ ਨੂੰ ਘੁਮਾ ਕੇ ਇਕੱਠੀਆਂ ਲਾ ਦੇ ਤੇ ਜੋੜਾ ਹੀ ਦਿਖਾ ਦੇ ਲਾ ਕੇ ਇੱਥੇ ਇਕੱਠਾ।
ਦੇਖ ਲੈ ਆਇਆ ਵੀ ਜੋੜਾ ਹੀ ਆ ਫਾਰਮ ਚੋਂ,
ਇਹ ਇੱਥੋਂ ਦਿਖਾ ਗਰੀ ਫੇਸ ਤੇ ਹੁਣ ਮਾਰੋ ਇਹ ਕੈਮਰਾ। ਇੱਥੋਂ ਬਣਦੀ ਆ ਨਾ ਗੱਲ ਜਦੋਂ ਜੋੜਾ ਹੀ ਖੜਾਤਾ ਇਕੱਠਾ ਲਿਜਾ ਕੇ, ਹਾਂਸਾਂ ਦੀ ਜੋੜੀ ਵਾਲਾ ਕੰਮ ਹੀ ਆ। ਤੇ ਕੁਆਲਿਟੀ ਤੁਸੀਂ ਕਰ ਸਕਦੇ ਹੋ ਚੈੱਕ, ਇੱਥੋਂ ਸ਼ਕੀਨੀ ਸ਼ਕੂਨੀ ਕਰ ਸਕਦੇ ਹੋ ਚੈੱਕ।
ਬ੍ਰਾਂਡਡ ਬੱਚੇ ਆ, ਇਹ ਨਹੀਂ ਹੈਗਾ ਵੀ ਇਹਨਾਂ ਦੇ ਵਿੱਚ ਕੋਈ ਬਲੱਡ ਮਿਕਸ ਹੋਏ, ਕ੍ਰਾਸ ਚ ਹੋਣਗੀਆਂ ਹੋਰ ਹੋਣਗੀਆਂ। ਬਾਕੀ ਵਿਦ ਰਿਕਾਰਡ ਆ ਬਾਈ ਇਹਨਾਂ ਦਾ, ਸਾਰੀ ਡਿਟੇਲ ਆ ਕਿਹੜੇ ਸੀਮਨ ਦੀਆਂ ਨੇ।
ਡਿਟੇਲ ਸਾਰੀ ਦੇ ਦਾਂਗੇ ਕਿਹੜੀ ਕਿਹੜੇ ਸੀਮਨ ਦੀ ਆ।
ਹਾਂ ਹਲੇ ਦੁੱਧ ਵਾਲੀ ਲੂਈਆਂ ਦੋਨੇ ਬੱਚਿਆਂ ਦੇ, ਇਹ ਨਹੀਂ ਹੈਗੀ ਹਲੇ ਦੇਖ ਲੈ ਇੱਕੋ ਇਹ ਨੌਂ ਮਹੀਨੇ ਦੇ ਸੱਤ ਦੀ ਕੁਆਲਿਟੀ ਦੇਖ, ਅੱਗੋਂ ਝਾਲਰ ਝੁੱਲਰ ਤੋਂ ਲਾ ਕੇ ਉੱਪਰੋਂ ਸਟ੍ਰੇਟ ਕਿੰਨੀਆਂ ਨੇ।
ਕਰੀ ਜੱਸੀ ਇਹਦਾ ਮੂੰਹ ਉੱਪਰ ਵੱਛੀ ਦਾ ਥੋੜਾ ਜਿਹਾ। ਠੀਕ ਹੈ ਗੱਲ,
ਅਗਲਾ ਕਹਿ ਦਿੰਦਾ ਹਰੇਕ ਵੀ ਮੈਂ ਵੱਛੀ ਲੈ ਲਈ, ਪਰ ਜਦੋਂ ਲੈਣੀ ਪੈਂਦੀ ਆ ਪਤਾ ਤਾਂ ਉਦੋਂ ਲੱਗਦਾ। ਹੁਣ ਕਹਿ ਦਿੰਦੇ ਨੇ ਵੀ ਇਹਨਾਂ ਨੇ ਦੋ ਲੱਖ ਰੁਪਇਆ ਗਾਂ ਦਾ ਮੰਗ ਲਿਆ, ਬਾਈ ਸਾਰੇ ਅੰਗ ਪੈਰ ਦੇਖ ਕੇ ਮਿਲ ਲੈਣੀ ਪੈਂਦੀ ਹੈ, ਇਹ ਨਹੀਂ ਹੁੰਦਾ।
ਠੀਕ ਹੈ ਗੱਲ। ਤੇ ਚੰਗੇ ਪੈਸਿਆਂ ਦੀਆਂ ਤਿਆਰ ਹੋਣ ਵਾਲੀਆਂ ਨੇ।
ਇਧਰੋਂ ਦੇਖ ਲੈ, ਬਾਕੀ ਲੈਗ ਸਕੋਰ ਦੇਖ, ਲੈਗ ਸਕੋਰ ਦੇਖ ਇਹਨਾਂ ਦੇ ਕਿੱਦਾਂ ਨੇ।
ਇੱਥੇ ਇੱਥੇ ਹੀ ਰੋਕ ਲਾ, ਆਲੇ ਦਾਲੇ ਦੀ ਘੁਮਾ ਦੇ ਗੈਰੀ ਕੈਮਰਾ, ਸਾਰੇ ਸਾਰੇ ਪਾਸਿਓਂ ਦਿਖਾ ਦੇ
ਆਪਾਂ ਕਹਿੰਦੇ ਹੁਣ ਹਾਈਟ ਦੇਖ ਕਿੰਨੀ ਕਰਨਗੇ ਬੱਚੇ, ਲੈਗ ਸਕੋਰ ਦੇਖ, ਨੀਚੇ ਦੇਖ, ਆਪਾਂ ਕਹਿੰਦੇ ਦੁੱਧ ਵਾਲੀ ਪਾਈਪ ਦੇਖ ਨੀਚੇ, ਹੁਣ ਵੇਖ ਲੈ ਕਿੱਦਾਂ ਦੀ ਆ। ਕਹਿਣ ਦੀ ਗੱਲ ਨਹੀਂ ਹੁੰਦੀ, ਜਿਹੜੀ ਚੀਜ਼ ਦਿਸਦੀ ਆ ਉਹ ਸਾਹਮਣੇ ਦਿੰਦੀ ਆ
ਤੇ ਆਲੇ ਦਾਲੇ ਦੀ ਘੁਮਾ ਦੇ ਗੈਰੀ ਕੈਮਰਾ। ਹੁਣ ਕਈ ਭਰਾ ਕਹਿੰਦੇ ਆ ਵੀ ਤੁਹਾਡੀ ਵੀਡੀਓ ਜ਼ਿਆਦਾ ਲੰਬੀ ਹੁੰਦੀ ਆ। ਲੰਬੀ ਸੱਜਣੋ ਇਹ ਤਾਂ ਤਾਂ ਕਰਕੇ ਹੋ ਜਾਂਦੀ ਆ ਵੀ ਫਾਹਾ ਜਾਂ ਨਹੀਂ ਵੱਢਿਆ ਜਾਂਦਾ ਯਾਰ, ਚੀਜ਼ ਹਰੇਕ ਐਂਗਲ ਤੋਂ ਦਿਖਾਈ ਜਾਵੇ।
ਬਾਈ ਯਾਰ, ਚੀਜ਼ ਦਿਖਾਈ ਜਾਂਦੀ ਆ।
ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਆ, ਆਨਲਾਈਨ ਵੀ ਮੰਗਾ ਸਕਦਾ।
ਹੁਣ ਬਾਈ ਦੇਖ ਆਪਾਂ ਕਿੰਨੀਆਂ ਜਿੰਨੀਆਂ ਆਪਾਂ ਗਾਵਾਂ ਵੇਚੀਆਂ ਨੇ ਹਲੇ ਤੱਕ ਕੋਈ ਆਪਣੇ ਕੋਲ ਤਾਂ ਕੋਲੇ ਆ ਕੇ ਲੈ ਕੇ ਨਹੀਂ ਗਿਆ ਵੀ ਜਿੰਨੇ ਆਪਾਂ ਜਾਨਵਰ।
ਲੈ ਚੱਲੋ ਜੀ ਇਹਨੂੰ, ਆਨਲਾਈਨ ਹੀ ਗਿਆ ਮਾਲ ਤਕਰੀਬਨ।
ਹਾਂ ਵੀ ਜਦੋਂ ਚੀਜ਼ ਦਿਖਾਉਣੀ ਅਗਲੇ ਨੂੰ ਜੈਨੂਅਨ ਚੀਜ਼ ਦਿਖਾਓ ਹੈਗੀ ਆ।
ਠੀਕ ਹੈ ਗੱਲ ਆ। ਥੋੜਾ ਜਿਹਾ ਸਮਾਂ ਤੁਹਾਨੂੰ ਪਤਾ ਲੱਗ ਜਾਂਦਾ, ਕਿਉਂਕਿ ਮੈਂ ਠੰਡੇ ਦਿਮਾਗ ਨਾਲ ਨਹੀਂ ਦਿਖਾਉਣਾ ਹੁੰਦਾ ਪਸ਼ੂਆਂ ਨੂੰ। ਪੈਸੇ ਤੁਸੀਂ ਲਾਉਣੇ ਹੁੰਦੇ ਆ, ਪੈਸਾ ਤੁਹਾਨੂੰ ਪਤਾ ਹੀ ਅੱਜ ਕੱਲ ਵੀ ਬਣਦਾ ਜਿਹੜਾ ਬਾਹਲੀ ਮੁਸ਼ਕਲ ਨਾਲ ਬਣਦਾ।
ਇਹਨਾਂ ਦਾ ਯਾਰ ਦੁੱਧ ਦੁੱਧ ਦਾ ਵੀ ਰੇਟ ਨਹੀਂ ਮੰਨ ਕੇ ਜੇ ਆਪਾਂ ਦੇਖੀਏ, ਜਿਹੜਾ ਵੀਰ ਲਊਗਾ, ਚਲੋ ਆਪਾਂ ਤਾਂ ਰੱਖਣੀ, ਆਪਾਂ ਕਿੰਨੀਆਂ ਕੁ ਰੱਖ ਲਾਂਗੇ, ਦੁੱਧ ਦੁੱਧ ਦਾ ਰੇਟ ਵੀ ਨਹੀਂ ਮੁੜਦਾ ਜੇ ਆਪਾਂ ਦੇਖੀਏ। ਇਹ ਪੰਤਾਲੀ ਹਜ਼ਾਰ ਦਾ ਜੋੜਾ ਦੇ ਦਾਂਗੇ।
ਕਿੰਨੇ ਦਾ ਹੋ ਜੂ ਜੋੜਾ? ਪੰਤਾਲੀ ਦਾ ਫਿਕਸ ਜੀ।
ਹਾਂ ਫਿਕਸ ਹੀ ਆ ਬਸ। ਐ ਮੰਨ ਲਾ ਵੀ ਜਿਹੜਾ ਵੀਰ ਲਊਗਾ ਉਹਨੂੰ ਇਹ ਬਿਲਕੁਲ ਮਾੜੀਆਂ ਨਹੀਂ ਹੈਗੀਆਂ, ਕਿਉਂ ਵੀ ਟੌਪ ਦੇ ਬਰੀਡ ਵਾਲੇ ਬੱਚੇ ਨੇ, ਦੁੱਧ ਦਾ ਮੁੱਲ ਵੀ ਨਹੀਂ ਮੁੜਦਾ।
ਹਾਂਜੀ
ਜਿਹੜੇ ਜਿਵੇਂ ਹੁਣ ਵੀਰ ਨੇ ਆਪਾਂ ਨੂੰ ਵੇਚੀਆਂ ਨੇ, ਹੁਣ ਇਹਨੇ ਅੱਠ ਮਹੀਨੇ ਤੇ ਸੱਤ ਮਹੀਨੇ ਸਾਂਭ ਕੇ ਤੂੰ ਆਪ ਦੇਖ ਲੈ ਵੀ ਕਿੰਨੇ ਰੁਪਏ।
ਹਾਂਜੀ,
ਹੁਣ ਇੱਧਰ ਦੇਖ, ਆਪਾਂ ਕਹਿੰਦੇ ਪਾਈਪਾਂ ਦੇਖ ਲੈ, ਅੱਜ ਦੇਖ ਲੈ ਅੱਗੇ ਜਾ ਕੇ ਕੀ ਕੁਛ ਕਰਨਾ ਇਹਨਾਂ ਨੇ, ਦੂਰੋਂ ਦੀਂਦੀਆਂ ਨੇ, ਨੇੜੇ ਦਿਖਾਉਣ ਦੀ ਵੀ ਜ਼ਰੂਰਤ ਨਹੀਂ।
ਠੀਕ ਹੈ ਗੱਲ। ਦੁੱਧ ਵਾਲੀਆਂ ਪਾਈਪਾਂ ਨੇ ਜਿਹੜੀਆਂ ਅੱਜ ਹੀ ਤਿਆਰੀ 'ਚ ਨੇ, ਤੇ ਕੁਆਲਿਟੀ ਆ ਗਈ ਫੁੱਲ ਓਕੇ।
ਹਾਂ
ਜੋੜਾ ਮਿਲੂਗਾ ਪੰਤਾਲੀ ਦਾ, ਉੱਨੀ ਵੀਹ ਮਾਨਤਾਨ ਹੋ ਜੂ, ਜ਼ਿਆਦਾ ਫਰਕ ਨਹੀਂ। ਤੇ ਪਹਿਲਾਂ ਗੈਰੀ ਇਹਦਾ ਕੱਦੇ ਦਿਖਾ ਦੇ ਓਏ, ਬਾਕੀ ਡਿਟੇਲ ਫੇਰੇ ਪੁੱਛ ਲਾਂਗੇ ਇਹਦੀ।
ਚਾਰ ਦੰਦ ਬੱਚੀ ਆ ਬਾਈ, ਫਸਟ ਟਾਈਮਰ।
ਧੋਰ ਚੋਬਰਾ ਆ ਜਾ ਜੱਸੀ, ਧੋਰ ਕੋਲ।
ਤੋਰ ਬਾਈ, ਫਸਟ ਟਾਈਮਰ ਆ ਬਾਈ, ਚਾਰ ਦੰਦ।
ਪਹਿਲਾ ਸੂਆ, ਸੂਈ ਹੋਈ ਹੈ।
ਹੂੰ ਨਹੀਂ ਗੱਭਣਾ ਬਾਈ।
ਅੱਛਾ, ਤੇ ਆ ਜੜ ਦਿਖਾ ਦੇ ਨਾਲ, ਜਿੱਦਾਂ ਜਿੱਦਾਂ ਵੀਹ ਪੱਚੀ ਕਿਲੋ ਵਾਲੀ ਮੱਝ ਦੇ ਲੇਵੇ ਦੀ ਜੜ ਨਹੀਂ ਹੁੰਦੀ, ਉਦਾਂ ਦੀ ਜੜ ਲੱਗੀ ਆ ਇਹਨੂੰ, ਪੂਰੀ ਮਜ਼ਬੂਤ ਆ।
ਹੂੰ ਸਵੈਲਿੰਗ ਥੋੜੀ ਵੀਰੇ ਹੈਗੀ ਆ ਹਲੇ ਬਾਈ ਯਾਰ, ਸ਼ਾਇਦ ਹੀ ਮਾਰਦੀ ਆ। ਮੰਨ ਕੇ ਚੱਲ ਪਾ ਵੀ ਤੂੰ ਦੰਦਾਂ ਦੀ ਇਹ ਹੈਗੀ ਚੌਗੀ, ਸਵੈਲਿੰਗ ਜ਼ਰੂਰ ਹੈਗੀ ਆ ਬਾਈ।
ਲੈ ਚੱਲ ਬਈ, ਜ਼ੋਰ ਜ਼ੂਰ ਵਾਲਿਆ ਪ੍ਰਦੀਪ ਹਨਾ।
ਨਹੀਂ ਵਧੀਆ ਵੀਰੇ, ਚੰਗੀ ਆ ਜਿੰਨੀ ਹੈਗੀ ਆ ਪ੍ਰਮਾਤਮਾ ਦੇ ਹੁਕਮ ਨਾਲ
ਇਹ ਇੱਥੇ ਖੜਾ ਲੈ ਜੱਸੀ, ਇੱਥੇ ਉਰਲੇ ਬੰਨਿਓ ਦਿਖਾਈ ਗਰੀ ਆ ਕੇ ਓਏ, ਲੰਬੀ ਲੰਬੀ ਦਿਖਾ ਦੇ ਕਿੰਨੀ ਕਾ ਇਹ। ਜੈਨੂਅਨ ਹੀ ਦਿਖਾਈ, ਜਮੀ ਜੈਨੂਅਨ, ਜਿੱਡੀ ਹੈਗੀ ਆ ਉੱਡੀ ਆ, ਜਿੱਡੀ ਹੈਗੀ ਆ।
ਵੀਰੇ, ਫੁੱਲ ਸਾਈਜ਼ ਆ ਇਹਦਾ ਤਾਂ ਕਿਹੜਾ ਕੋਈ ਐ ਵੀ ਆਪਾਂ ਕਹਿੰਦੇ ਵੀ ਇਹ ਕੈਮਰਾ ਇਹਨੂੰ ਕਰ ਦਾਂਗੇ।
ਬਾਕੀ ਜੱਸੀ ਨਾਲ ਖੜਾ, ਕੱਦ ਕਾਠ ਤੋਂ ਆਈਡੀਆ ਵੀ ਹੋ ਜਾਊਗਾ। ਐਂ ਖੜਦੀ ਆ ਬੱਚੀ ਯਾਰ, ਜਿਵੇਂ ਰਿੰਗ 'ਚ ਨਹੀਂ ਖੜੇ ਹੁੰਦੇ ਪਸ਼ੂ ਮੇਲੇ ਤੇ ਲੈ ਜਾਂਦੇ ਆਪਾਂ, ਉਹ ਸਿਸਟਮ ਹੈ। ਸੁਭਾਅ ਦੀ ਵੀ ਠੰਡੀ ਹੈ, ਕੁਆਲਿਟੀ ਤੁਹਾਡੇ ਸਾਹਮਣੇ ਆ, ਕੁਆਲਿਟੀ ਦੀ ਵੀ ਫੁੱਲ ਟੌਪ ਆ।
ਦੁੱਧ ਵਾਲੇ ਜਾਨਵਰ ਨੇ ਬਾਈ ਮੇਨ ਗੱਲ।
ਲੈ ਘੁਮਾ ਦੇ ਬਾਈ, ਐਂ ਗੋਲ ਚੱਕਰ ਗੋਲ ਗੇੜਾ ਦਬਾ ਦੇ ਉਰਲੇ ਬੰਨੇ। ਚਾਰ ਦੰਦ, ਪਹਿਲਾ ਸੂਆ ਤੇ ਮਜ਼ਬੂਤ ਆ ਗਈ, ਲੈਗ ਸਕੋਰ ਦੀ ਫੁੱਲ ਆ।
ਹਾਂ ਬਾਈ, ਬਹੁਤ ਬਾਈ, ਬਹੁਤ ਮਜ਼ਬੂਤ ਫੁੱਲ,
ਗਰਮੀ ਸਰਦੀ ਸਾਰੇ ਸਾਰੇ ਸੀਜ਼ਨਾਂ 'ਚ ਹੀ ਚੱਲੂਗੀ ਇਹ।
ਵਜਨ ਬਹੁਤ ਆ ਬਾਈ। ਲੇਵਾ ਦਾ ਕਰਮ ਵਾਲੀ ਹੁਣ ਵੀ ਬਹੁਤ ਚੱਕੀ ਫਿਰਦੀ ਦੇਖ,
ਘੁਮਾ ਦੇ ਘੁਮਾ ਦੇ ਘੁਮਾ ਦੇ। ਆ ਇੱਧਰ ਝੂਲੇ ਵਾਲੇ ਬਣੀ ਤੋਰ ਦੇ ਬਾਈ, ਥੋੜੀ ਜਿਹੀ ਲੰਬੀ ਤੋਰ ਦੇ ਇਹਨੂੰ। ਤੇ ਸ਼ਕੀਨ ਵਾਲੀ ਆ ਬਾਈ, ਕੰਨ ਵੀ ਬਿਲਕੁਲ ਨਿੱਕਾ ਨਿੱਕਾ ਆ ਗਿਆ ਹਨਾ।
ਲੇਵਾ ਲੂਵਾ ਬਹੁਤ ਆ ਬਾਈ, ਗਰਮੀ 'ਚ ਵੀ ਚੰਗਾ ਦੁੱਧ ਦੇਣਾ ਕਰਮ ਵਾਲੀ ਨੇ।
ਤੇ ਬਾਕੀ ਜਿੱਦਾਂ ਦੇ
ਬਾਕੀ ਮੇਨ ਗੱਲ ਇਹ ਹੁੰਦੀ ਆ ਵੀ ਆਪਾਂ ਅਗਲੇ ਨੂੰ ਇਹ ਕਹਿੰਦੇ ਆ ਵੀਰੇ, ਹਰ ਬੰਦੇ ਦੇ ਦਿਮਾਗ ਆ, ਆਪਣੀ ਸਮਝ ਨਾਲ ਖਰੀਦੋ ਵੀ ਆਪਾਂ ਕਿੰਨਾ ਦੁੱਧ ਇਹ ਤੋਂ ਲੈ ਸਕਦੇ ਆ, ਕਿੰਨਾ ਇਹ ਦੇ ਸਕਦੀ ਆ, ਹਨਾ।
ਠੀਕ ਹੈ, ਠੀਕ ਆ ਗੱਲ ਆ। ਇੱਥੇ ਘੁਮਾ ਕੇ ਖੜਾ ਲੈ ਜੱਸੀ, ਖਿੱਚ ਲਾ ਖਿੱਚ ਲਾ, ਜ਼ੋਰ ਤੇਰੇ 'ਚ ਵੀ ਪੂਰੇ ਨਹੀਂ ਜੀ ਗੱਲ ਨਹੀਂ।
ਨਹੀਂ ਬਹੁਤ ਸੋਹਣਾ ਲੇਵਾ ਬਾਈ, ਸੂਲ ਤੋਂ ਲੈ ਕੇ ਪਿੱਛੇ ਤੱਕ ਲੇਵਾ ਬੱਚੀ ਦੇ,
ਤੇ ਇੱਥੇ ਰੋਕ ਲੈ, ਲੰਬਾਈ ਲੰਬੀ ਕਰਕੇ ਖੜਾ ਲੈ ਇੱਥੇ। ਇੱਥੇ ਦਿਖਾ ਗਰੀ, ਹੁਣ ਦਿਖਾ ਓਏ। ਟਾਈਮ ਸਾਨੂੰ ਐ ਲੱਗ ਜਾਂਦਾ ਤੇ ਚੀਜ਼ ਬਾਹਲੀ ਚੰਗੀ ਹੁੰਦੀ ਆ, ਟਾਈਮ ਉਹ ਤੇ ਮੱਲੋ ਮੱਲੀ ਲੱਗ ਜਾਂਦਾ, ਜੀਏ ਕਰੀ ਜਾਂਦਾ ਵੀ ਆਲੇ ਦਾਲੇ ਗੈਰੀ ਕੈਮਰਾ ਘੁਮਾਈਏ ਜਾਵੇ ਉਹਦੇ। ਲੈ ਚੱਲ ਜੱਸੀ ਐ ਨੂੰ ਤੋੜ ਕੇ, ਉਧਰ ਨੂੰ ਤੋੜ ਦੇ ਕਿਰਾਂ ਹੋਰ, ਕਿਉਂਕਿ ਮੈਨੂੰ ਪਤਾ ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੋਈ, ਭਰਾ ਕੋਈ ਆ ਨਹੀਂ ਸਕਦਾ ਹਨਾ ਕਈ ਵਾਰੀ। ਹਰੇਕ ਪੱਖ ਤੋਂ ਦੇਖ ਲੂਗਾ ਬੱਚੀ ਨੂੰ, ਕਿਉਂਕਿ ਜਿਹੜੀ ਸਵੈਲਿੰਗ ਪਾਊਗੀ, ਭਲ ਪਾਊਗੀ, ਉਹੀ ਪਾਊਗੀ ਜਿਹੜੀ ਚ ਜੋਸ਼ ਹੋਊਗਾ।
ਕਿਉਂਕਿ ਪਹਿਲਣ ਬੱਚੀ ਆ ਬਾਈ, ਜੇ ਭਲਾ ਨਹੀਂ ਪਾਊਗੀ ਫਿਰ ਅੱਡਰ ਦੀ ਜਗ੍ਹਾ ਕਿੱਥੋਂ ਬਣਨੀ ਇਹਦੀ।
ਲੈ ਚੱਲ ਬਈ, ਆਰਡਰ ਰੱਖੂ ਬਿਲਕੁਲ ਨਾਲ ਲੱਗਮਾ ਕੰਪੈਕਟ।
ਬਾਕੀ ਬਾਈ ਰੇਟ ਵੀ ਜਮਾ ਜਾਇਜ਼ ਆ। ਦੇਖ ਅੱਗੇ ਆਪਾਂ ਪਹਿਲਾਂ ਆਈ ਵੀਡੀਓ 'ਚ ਗੱਲ ਕਰਦੇ ਹੁੰਦੇ, ਅੱਗੇ ਇਦਾਂ ਦੇ ਬੱਚਿਆਂ ਦਾ ਕੋਈ ਮੁੱਲ ਨਹੀਂ ਹੁੰਦਾ। ਇੱਕ ਲੱਖ ਤੇ ਤੀਹ ਹਜ਼ਾਰ ਦੀ ਬੱਚੀ ਇਹ ਦੇ ਦਿਆਂਗੇ ਫਾਈਨਲ।
ਇੱਕ ਤੀਹ ਦੀ, ਚਾਰ ਦੰਦ।
ਹਾਂ, ਪਰ ਜਿੱਥੇ ਮਰਜ਼ੀ ਤਸੱਲੀ ਕਰ ਲੈ, ਅੱਜ ਵੀ ਡੇਢ ਡੇਢ ਪੇਟੀ ਤੋਂ ਘੱਟ ਇਦਾਂ ਦੀ ਬੱਚੀ ਮਿਲਦੀ ਨਹੀਂ।
ਠੀਕ ਆ ਗੱਲ, ਠੀਕ ਆ ਗੱਲ। ਤੇ ਇਹ ਬਾਈ ਕਹਿੰਦਾ ਦੇ ਦਾਂਗੇ ਇੱਕ ਲੱਖ ਤੇ ਤੀਹ ਹਜ਼ਾਰ ਦੀ। ਹੁਣ ਜੱਸੀ ਖੋਲ ਲਿਆ ਅਗਲੇ ਨੰਬਰ ਵਾਲੀ ਬੱਚੀ, ਦੋ ਦੰਦ, ਇਹ ਪਹਿਲਣਾ ਹੈ ਨਾ।
ਇਹ ਬਾਈ ਦੋ ਦੰਦ ਆ। ਹਾਂ ਬਾਈ, ਹਾਂ ਜਿੱਦਾਂ ਹੁਣ ਬਾਈ ਮੰਨ ਕੇ ਚੱਲ ਪਾ, ਉਹ ਗੱਲ ਫੇਰ ਆ ਗਈ, ਜਿੱਦਾਂ ਹੁਣ ਇੱਕ ਨੰਬਰ ਬੱਚੀ ਆ, ਉਹ ਆਪਾਂ ਨੂੰ ਪਤਾ ਵੀ ਉਹ ਪੱਚੀ ਤੋਂ ਪਲੱਸ ਤੇ ਤੀਹ ਕਿਲੋ ਦੇ ਵਿੱਚ ਦੁੱਧ ਦੇਊਗੀ। ਹੁਣ ਇਹ ਬੱਚੀ ਆ ਬਾਈ, ਇਹ ਅਠਾਰਾਂ ਕਿਲੋ ਤੋਂ ਵੀਹ ਕਿਲੋ ਦੇ ਵਿੱਚ ਹੀ ਦੁੱਧ ਦਊ।
ਠੀਕ ਆ ਗੱਲ,
ਜੇ ਹੁਣ ਆਪਾਂ ਕਹੀਏ ਵੀ ਇਹ ਪੱਚੀ ਦੇ ਦੁੱਧ ਨਹੀਂ ਦਿੰਦੀ, ਕਿਉਂਕਿ ਜਿੱਦਾਂ ਜਾਨਵਰ ਦੀ ਆਪਦੀ ਕੁਆਲਿਟੀ ਹੈ, ਜਾਨਵਰ ਨੇ ਉਦਾਂ ਹੀ ਦੁੱਧ ਦੇਣਾਗਾ।
ਠੀਕ ਆ ਗੱਲ, ਠੀਕ ਆ ਗੱਲ,
ਵੀ ਆਪਣੇ ਕਹਿਣ ਨਾਲ ਜਾਨਵਰ ਦੀ ਦੁੱਧ, ਹੁਣ ਬਰੀਡ ਤਾਂ ਇਹਦੀ ਵੀ ਵਧੀਆ, ਪਰ ਵੀ ਜਿੰਨੀ ਕੁ ਉਹਦੀ ਕੰਪੈਸਿਟੀ ਆ।
ਠੀਕ ਆ ਗੱਲ। ਥਾਣੇ ਨੂੰ ਵੀ ਚੰਗਾ ਲੱਗਿਆ,
ਥਣ ਬਹੁਤ ਸੋਹਣਾ ਬਾਈ, ਅਠਾਰਾਂ ਤੋਂ ਵੀਹ ਕਿਲੋ ਦੁੱਧ ਇਹ ਨਾਰਮਲ ਦੇ ਦੂ।
ਥਾਣੇ ਨੂੰ ਲੱਗਿਆ ਮੱਝਾਂ ਨਾਲ ਦਾ।
ਹਾਂ
ਥੋੜੀ ਜਿਹੀ ਘੁਮਾ ਲਾ ਜੱਸੀ ਐ ਨੂੰ, ਤੇ ਇੱਥੋਂ ਗਹਿਰੀ ਆਰਡਰ ਕੁਆਲਿਟੀ, ਥਣ ਦਾ ਸਾਈਜ਼, ਆਰਡਰ ਬਾਈ ਇਹ ਵੀ ਨਾਲ ਲੱਗਵਾ ਯਾਰ ਰੱਖੂ ਹਨਾ।
ਨਹੀਂ ਸੋਹਣਾ ਲੇਵਾ ਬਾਈ, ਜਿੰਨੀ ਹੈਗੀ ਚਲੋ ਵਧੀਆ, ਪਰ ਐਂ ਵੀ ਹਰ ਜਾਨਵਰ ਦੀ ਆਪਣੀ ਆਪਣੀ ਵੈਲਿਊ ਹੁੰਦੀ।
ਆ ਲੈ ਚੱਲ ਬਾਈ ਘੁਮਾ ਕੇ ਉਧਰ ਨੂੰ।
ਜਿਵੇਂ ਇਹ ਬੱਚੇ ਬਾਈ, ਇਹ ਪਚੱਤਰ ਹਜ਼ਾਰ ਦੀ ਫਾਈਨਲ ਦੇਵਾਂਗੇ ਜਸ ਤੈਨੂੰ।
ਪਚੱਤਰ ਦੀ।
ਹਾਂ ਬਾਈ,
ਹਾਂ, ਉਧਰਲੇ ਬੰਨੇ ਲੈ ਚੱਲ, ਇਹਨੂੰ ਤੋੜ ਦੀ। ਇਹ ਬਾਈ ਕਹਿੰਦਾ ਦੇ ਦਾਂਗੇ ਸਿਰਫ ਪਚੱਤਰ ਦੀ। ਉਹਦਾ ਇੱਕ ਤੀਹ, ਹਾਂ ਉਹਦਾ ਇੱਕ ਤੀਹ ਆ ਜਿਹੜਾ ਉਹ ਕਿਸੇ ਗੱਲ ਤੋਂ ਮੰਗਿਆ ਗਿਆ, ਕਿਉਂਕਿ ਗਾਂ ਇਹ ਵੀ ਆ, ਗਾਂ ਉਹ ਵੀ ਆ, ਕੁਆਲਿਟੀ ਕੁਆਲਿਟੀ ਦਾ ਫਰਕ ਪੈ ਜਾਂਦਾ।
ਹਾਂ ਬਾਈ। ਬਾਈ ਯਾਰ ਜਾਨਵਰ ਜਾਨਵਰ ਦੀ ਕੁਆਲਿਟੀ ਆ ਯਾਰ। ਹਾਂ ਬਿਲਕੁਲ ਵੀਰੇ ਬਿਲਕੁਲ
ਤੇ ਬਾਕੀ ਦੁੱਧ ਇਹ ਵੀ ਚੋਖਾ ਪਾ ਦੂ, ਕੱਦ ਇਹਦਾ ਵੀ ਉਹਦੇ ਜਿੱਡਾ ਹੀ ਆ।
ਬਾਈ, ਆਪਾਂ ਪਰ ਆਪਾਂ ਦੇ ਅਠਾਰਾਂ ਕਿਲੋ ਦੁੱਧ ਹੀ ਕਹਿ ਕੇ ਦੇਵਾਂਗੇ, ਚਾਹੇ ਅਗਲਾ ਪੱਚੀ ਲੈ ਲੇ ਚਾਹੇ ਲੈ ਲੇ ਵੀਹ, ਵੀ ਕੱਲ ਨੂੰ ਬਾਈ ਐਵੇਂ ਕੀ ਫਾਇਦਾ ਹੁੰਦਾ, ਬਾਅਦ ਚ ਅਗਲਾ ਕਹਿੰਦਾ ਬਾਈ ਤੁਸੀਂ ਵੀਹ ਕਹਿੰਦੇ ਇੰਨਾ ਦਿੰਦੀ ਆ।
ਠੀਕ ਆ ਗੱਲ। ਬੰਦੇ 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 ਬੰਦੇ।
ਬਾਈ ਆਪਦੀ ਸਮਝ ਨਾਲ ਵੀ ਦੇਖ ਲਓ ਹਨਾ ਵੀ ਕਿੰਨਾ ਲੈ ਸਕਦਾ।
ਤੇ ਹੁਣ ਖੋਲ ਲੈ ਜੱਸੀ ਅਗਲੇ ਨੰਬਰ ਵਾਲੀ, ਇਹ ਹੋ ਜੂਗੀ ਪਚੱਤਰ ਹਜ਼ਾਰ ਦੀ। ਨੰਬਰ ਆ ਗਿਆ ਇਹਦਾ ਚੌਥਾ। ਤੇ ਹੁਣ ਤੁਹਾਨੂੰ ਦਿਖਾ ਦਾਂਗੇ ਆ ਪੰਜਵੇਂ ਨੰਬਰ ਵਾਲੀ। ਗਾਵਾਂ ਚੋਂ ਤੀਜਾ ਨੰਬਰ ਆ ਗਿਆ, ਰੂਟੀਨ ਚ ਆ ਗਿਆ ਪੰਜਵਾਂ ਨੰਬਰ। ਮੂਰੇ ਦੋ ਬੱਚੀਆਂ ਖੜੀਆਂ, ਉਸ ਹਿਸਾਬ ਨਾਲ ਗੱਲਬਾਤ ਕਰ ਲਿਓ।
ਇਹ ਵੀ ਬੱਚੀ ਵੀਰੇ ਟੌਪ ਲੈਵਲ ਦੀ ਬੱਚੀ ਆ ਗਈ, ਜਿਵੇਂ ਆਪਾਂ ਕਹਿ ਦਿੰਦੇ ਆ ਫੁੱਲ ਬਰੀਡ ਕੁਆਲਿਟੀ ਦੀ ਬੱਚੀ ਆ ਗਈ ਬਾਈ, ਜਿਹਨੂੰ ਕਹਿੰਦੇ ਹੁੰਦੇ ਨੇ ਪਹਿਲਣ ਬੱਚੀ ਬਾਈ,
ਲੈ ਚੱਲ ਜੱਸੀ ਐ ਨੂੰ ਘੁਮਾ ਕੇ ਉੱਥੇ ਰੋਕ ਦੀ ਖੜਾ ਕੇ। ਸੂਆ ਪਹਿਲਾ। ਤੇ ਹੁਣ ਗਹਿਰੀ ਪਛਾਣ ਤੋਂ ਦਿਖਾ ਦੀ ਸਾਰੀ ਓਏ।
ਬ੍ਰਾਂਡਡ ਬੱਚੀ ਆ ਗਈ ਬਾਈ, ਬਹੁਤ ਸੋਹਣੀ ਬਾਈ, ਕੋਈ ਮੁੱਲ ਹੀ ਨਹੀਂ ਕਰਨ ਵਾਲੀ ਦਾ।
ਕੱਦ ਇਹਦਾ ਵੀ ਚੰਗਾ, ਕੱਦ ਕਾਠ ਇਹਦਾ ਵੀ ਚੰਗਾ ਤੇ ਪ੍ਰਿੰਟ ਵੀ ਬਹੁਤ ਸ਼ਾਨਦਾਰ ਆ ਗਿਆ।
ਅੱਡਰ ਦੀ ਕੁਆਲਿਟੀ ਨਹੀਂ ਮਿਲਦੀ ਕੋਈ ਵੀ, ਸਾਰੀਆਂ ਚੀਜ਼ਾਂ ਮਿਲ ਜਾਂਦੀਆਂ, ਇਦਾਂ ਦੀ ਅੱਡਰ ਦੀ ਕੁਆਲਿਟੀ ਨਹੀਂ ਮਿਲਦੀ।
ਤੇ ਬਾਕੀ ਲੇਵਾ ਇਹਦਾ ਵੀ ਨਾਲ ਲੱਗਵਾਂ ਹੀ ਆ ਗਿਆ।
ਬਾਕੀ ਬਰੀਡ ਦੇਖ, ਉੱਤੋਂ ਸਿੱਧੀ ਸੁੱਧੀ ਕਲਰ, ਨਸਲ, ਪ੍ਰਿੰਟ, ਬਾਕੀ ਥਣ ਮੁੱਠੀ ਦਾ, ਚਾਹੇ ਹੱਥੀ ਚਵਾਈ ਵਾਲਾ ਲੈ ਲੈ ਵੀਰ, ਚਾਹੇ ਮਸ਼ੀਨ ਵਾਲਾ ਲੈ ਲੈ, ਨੋਕ ਵਾਲਾ ਥਣ ਲੱਗਿਆ ਬਹੁਤ ਸੋਹਣਾ।
ਪਹਿਲਾ ਸੂਆ।
ਹਾਂ ਬਾਈ ਪਹਿਲਣ ਬੱਚੀ ਚੌਗੀ ਵੀਰੇ ਚੌਗੀ।
ਇਹਦੇ ਦੰਦ ਦੇਖੇ ਨੇ, ਚਾਰ ਦੰਦ ਇਹ ਵੀ।
ਹੂੰ
ਘੁਮਾ ਲਿਆ ਜੱਸੀ ਐ ਨੂੰ ਗੇੜਾ ਦਵਾ ਦੇ ਇੱਕ ਵਾਰੀ। ਦੰਦਾਂ 'ਚ ਬਾਈ ਕਹਿੰਦਾ ਇਹ ਵੀ ਚਾਰ ਦੰਦ ਆ।
ਅੱਡਰ ਦੀ ਕੁਆਲਿਟੀ ਦੇਖ ਵੀਰੇ, ਅੱਡਰ ਦੀ ਇਦਾਂ ਦੀ ਕੁਆਲਿਟੀ ਨਹੀਂ ਮਿਲਦੀ, ਬਹੁਤ ਘੱਟ ਮਿਲਦੀ ਹੈ।
ਆਰਡਰ ਨਾਲ ਲੱਗਮਾ ਚੌੜਾ ਜੋਸ਼ ਵਾਲਾ ਰੱਖੂਗੀ ਪੂਰਾ,
ਉੱਤੋਂ ਸਰੀਰ ਦੇਖ, ਕੋਈ ਐਕਸਟਰਾ ਫੈਟ ਨਹੀਂ, ਵੀ ਜਿਵੇਂ ਵਾਧੂ ਜਾਨਵਰ ਹੁੰਦਾ, ਲੱਤਾਂ ਲੁੱਤਾਂ ਤੋਂ ਲਾ ਕੇ ਉੱਪਰੋਂ ਸਰੀਰ ਦੀ ਬਹੁਤ ਸਟ੍ਰੇਟ ਆ ਜੀ।
ਹਰੇਕ ਪੱਖ ਤੋਂ ਮਜ਼ਬੂਤ ਆ ਗਈ।
ਹਾਂ
ਬਾਕੀ ਜਿਹੜੀਆਂ ਇਹ ਚੀਜ਼ਾਂ ਨੇ, ਇਹ ਲੁਕਣ ਵਾਲੀਆਂ ਚੀਜ਼ਾਂ ਨਹੀਂ ਹੈਗੀਆਂ, ਇਹ ਸਾਹਮਣੇ ਵਾਲੀਆਂ ਚੀਜ਼ਾਂ ਨੇ।
ਨਹੀਂ ਸਾਹਮਣੇ ਦਿਸਣ ਵਾਲੀ ਚੀਜ਼ ਆ ਬਾਈ।
ਜਿੰਨੀਆਂ ਕੁ ਬਾਈ ਤੁਹਾਨੂੰ ਦੱਸ ਰਿਹਾ ਜਾਂ ਤੁਹਾਨੂੰ ਮੈਂ ਦੱਸ ਰਿਹਾ।
ਹੁਣ ਪਿੱਛੋਂ ਦੇਖਦੇ ਅੱਡਰ ਦੀ, ਜਦੋਂ ਬੱਚਾ ਦੇਊਗੀ ਫਿੱਟ ਫਿੱਟ ਅੱਡਰ ਹੀ ਰੱਖਣਾ ਇਹਨੇ।
ਖੜਾ ਲਾ ਖੜਾ ਲਾ ਇੱਥੇ ਰੋਕ ਲਾ।
ਵਧੀਆ ਬਾਈ, ਨਾਰਮਲ ਤੋਂ ਨਾਰਮਲ ਸੇਵਾ ਤੇ ਇਹ ਦੁੱਧ ਬੱਚੀ ਤੇਈ ਚੌਵੀ ਕਿਲੋ ਦੁੱਧ ਇਹ ਡਿੱਗਦੀ ਨਹੀਂ।
ਠੀਕ ਆ ਗੱਲ।
ਹਾਂ
ਇਧਰਲੇ ਬੰਨੇ ਹੋ ਕੇ ਦਿਖਾ ਦੇ ਗਰੀ, ਸੱਜੇ ਬੰਨੇ ਇੱਥੋਂ ਲੰਬਾਈ ਦਿਖਾ ਦੇ ਇਹਦੀ। ਇਹਦੇ ਪੈਸੇ ਕਿੰਨੇ ਲੈ ਲਾਂਗੇ ਪ੍ਰਦੀਪ?
ਬਾਈ ਬਸ ਇੱਕ ਲੱਖ ਤੇ ਦੋ ਹਜ਼ਾਰ ਦਾ ਸੌਦਾ ਉਹ ਤੇ ਦੋ ਹਜ਼ਾਰ ਮਾਨਤਾਨ ਹੋ ਜਾਣਾ ਬਸ,
ਮਤਲਬ ਦੋ ਚਾਹੇ ਬੰਦਾ ਛੋਟ ਮੰਨ ਲੈ, ਖਰਿਆ ਪਰਿਆ ਲੱਖ ਆਪਾਂ ਜੇਬ 'ਚ ਪਾਉਣਾ।
ਛੋੜ ਰੱਖ ਲੈ ਕੁਛ ਬਰਾਬਰ। ਹਾਂ ਪਰ ਬਾਈ ਇੰਨੇ ਰੁਪਈਆਂ 'ਚ ਬੱਚੀ ਤਿਆਰ ਪਲੂਣ ਹੁੰਦੀ ਨਹੀਂ, ਜੇ ਆਪਾਂ ਆਮ ਵੀ ਆਪਣੀ ਘਰੋਂ ਵੀ ਤਿਆਰ ਕਰਨੀ ਆ।
ਠੀਕ ਆ ਗੱਲ, ਠੀਕ ਆ ਜੀ।
ਹੁਣ ਇਹਦੀ ਇੱਥੇ ਜਦੋਂ ਖੜ ਗਈ ਬੱਚੀ, ਪਿੱਛੋਂ ਅੱਡਰ ਦੀ ਕੁਆਲਿਟੀ ਦੇਖੀ ਵੀ ਇਹ ਕਿੱਦਾਂ ਦਾ ਬੱਚਾ ਹੈਗਾ, ਉੱਤੋਂ ਸਰੀਰ ਸਰੂਰ ਬਨਿਆਰ। ਅੱਗੇ ਬਾਈ ਇਦਾਂ ਦੀਆਂ ਸਵਾ ਸਵਾ ਤੀਹ ਤੀਹ ਦੀਆਂ ਤਾਂ ਆਪ ਖਰੀਦੀਆਂ ਨੇ।
ਇੱਥੋਂ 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 ਦਿਖਾ ਦੇ ਗਰੀ ਆਰਡਰ ਇਹਦਾ ਓਏ ਖੜੀ ਦਾ। ਹੁਣ ਥਣ ਦਾ ਸਾਈਜ਼ ਕਰਾ ਦੇ ਚੈੱਕ, ਆਰਡਰ ਕੁਆਲਿਟੀ। ਤੇ ਹੁਣ ਆਹ ਗਾਂ ਨੂੰ ਲਿਆ ਇੱਥੇ ਹੀ ਖੜਾ ਲਾ ਲੰਬੀ ਏਦਾਂ ਹੀ। ਤੇ ਹੁਣ ਮਾਰ ਦੇ ਕੈਮਰਾ ਇੱਧਰਲੇ ਬੰਨੇ, ਇੱਥੇ ਹੀ ਰੋਕ ਲਾ। ਇਹ ਥੋੜੀ ਜਨੀਕ ਜੇ ਰੰਗ ਚ ਆ ਗਈ ਹੈ ਨਾ।
ਬਹੁਤ ਸੋਹਣੀ ਵੀਰੇ, ਸਾਰਾ ਵਿਦ ਰਿਕਾਰਡ ਆ, ਫਾਰਮ ਦੀ ਵੀਡੀਓ ਆਪਣੇ ਕੋਲੇ ਆ ਵੈੜ ਦੀ, ਕੋਈ ਵੀਰ ਲੈਣਾ ਚਾਹੁੰਦਾ ਆਪਾਂ ਫਾਰਮ ਦੀ ਵੀਡੀਓ ਦੀ ਭੇਜ ਦਾਂਗੇ।
ਠੀਕ ਹੈ ਜੀ।
ਅਠਾਈ ਕਿਲੋ ਦੁੱਧ ਦਾ ਪਲੂਣ ਦਾ ਬਾਈ ਰਿਕਾਰਡ ਆ।
ਸੂਆ ਦੂਜਾ।
ਹਾਂ ਅੱਗੇ ਮੰਨ ਕੇ ਵਰਲਡ ਵਾਈਡ ਤੋਂ ਗੱਭਣਾ, ਜੂਪੀਟਰ ਦੀ ਆਪ ਆ, ਸਾਰਾ ਵਿਦ ਰਿਕਾਰਡ ਆ।
ਠੀਕ ਹੈ ਜੀ।
ਕਹਿਣ ਦਾ ਮਤਲਬ ਅਠਾਈ ਕਿਲੋ ਦੁੱਧ ਦਿੱਤਾ ਇਹਦਾ ਕਰਮ ਵਾਲੀ ਦਾ ਫਾਰਮ ਤੇ।
ਤੇ ਬੱਚਾ ਜਰਸੀ ਦਾ ਵੀ ਪਾ ਸਕਦੇ ਆ ਨਾ।
ਅੱਗੇ ਬਾਈ ਹਾਂ, ਅੱਗੇ ਅਗਲੇ ਦੀ ਚਲੋ ਜੋ ਆਪਾਂ ਨੂੰ ਰਿਕਾਰਡ ਇਹਦਾ ਮਿਲਿਆ ਹੋਣਾ ਨਾ ਵੀ ਕੀ ਲੱਗਿਆ ਇਹਦੇ ਕੀ ਆ, ਜੋ ਆਪਾਂ ਨੂੰ ਰਿਕਾਰਡ ਉਹ ਆਪਣੇ ਕੋਲ ਆ, ਬਾਈ ਦੀ ਬਕਾਇਦਾ ਵੀਡੀਓ ਆ, ਇਹ ਨਹੀਂ ਆਪਣੇ ਕਹਿਣ ਦੀ ਗੱਲ ਨਹੀਂ ਹੋਊਗੀ।
ਆ ਲੈ ਚੱਲ ਬਾਈ, ਤੋਰ ਦੇ ਐਨੂੰ। ਠੀਕ ਆ ਗੱਲ।
ਹਾਂ, ਅਠਾਈ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ ਬਾਈ।
ਤੇ ਗੱਭਣ ਹਜੇ?
ਗੱਭਣ ਆ ਬਾਈ, ਹਲੇ ਤਾਂ ਪੰਜ ਚਾਰ ਦਿਨ ਵੀ ਇਹਦੇ ਰਹਿੰਦੇ ਆ, ਕੋਈ ਗਰਮੀ ਕਰਕੇ ਸੂਬੇ ਦਾ ਸੂਪਾ, ਬਾਕੀ ਗਰਮੀ ਦੇ ਵਿੱਚ ਵੀ ਤੀਹ ਕਿਲੋ ਦੁੱਧ ਦੇ ਦੂਗੀ ਇਹ।
ਅੱਛਾ, ਇੱਥੇ ਇੱਥੇ ਖੜਾ ਲੀਆਂ, ਲੰਬਾ ਲੰਬੀ ਲੰਬੀ ਖੜਾ ਲੈ ਇਹਨੂੰ। ਇਹ ਥੋੜੀ ਜਿਹੀ ਗਾਂਹ ਕਰਕੇ ਇੱਥੇ ਰੋਕ ਲੈ, ਥੋੜੀ ਜਿਹੀ ਗਾਂਹ ਨੂੰ ਕਰਕੇ ਇਹ ਇੱਥੇ ਰੋਕ ਲੈ, ਇੱਥੋਂ ਦਿਖਾ ਗੈਰੀ ਮਾਰ ਕੇ ਤੇ ਫੇਸ ਕਰ ਦੇ ਇਹਦਾ ਉਰਲੇ ਬੰਨੇ ਜੋਬਨ।
ਐ ਚਾਰੇ ਥਾਂ ਜਿਵੇਂ ਘੜ ਘੜ ਕੇ ਲਾਏ ਹੁੰਦੇ ਨੇ
ਕਿੰਨੇ ਕੁ ਦਿਨ ਕੱਢਦੀ ਆ ਪ੍ਰਦੀਪ ਇਹ?
ਬਾਈ। ਹਲੇ ਪੰਜ ਚਾਰ ਦਿਨ। ਬਾਕੀ ਯਾਰ ਬਾਈ ਜਿੰਨੇ ਵੀ ਰੇਟ ਹੋਣਗੇ ਆਪਣੇ ਜੈਨੂਅਨ ਹੋਣਗੇ। ਅੱਜ ਦੇ ਟਾਈਮ 'ਚ ਸਾਰੀ ਵੀਡੀਓ YouTube ਪੱਟ ਕੇ ਦੇਖ ਲਾ ਵੀ ਜੇ ਕਈ ਵਾਰ ਜਾਨਵਰ ਹੋਊਗਾ ਆਮ ਤੋਂ ਵੱਧ, ਅਗਲਾ ਕਹਿੰਦਾ ਯਾਰ ਜਾਇਜ਼ ਜੇ ਰੇਟ ਵਾਲੀ ਵੀਡੀਓ ਪਾ ਦਿਓ ਵਿਕ ਜੂ।
ਠੀਕ ਹੈ, ਤੇ ਸਾਰੀ ਵੀ ਦਿਖਾ ਦੇ ਗੈਰੀ ਪਛਾਣ ਹੋ ਗਏ।
ਤਾਂ ਆਪਾਂ ਨੇ ਹੁਣ ਤੱਕ ਕਿੰਨੇ ਵੀ ਜਾਨਵਰ ਵੇਚਣੇ, ਮੰਨ ਕੇ ਚੱਲ ਪਾ ਬਾਈ ਜਾਨਵਰ ਦੀ ਹੀ ਕੀਮਤ ਤੇ ਵੇਚੇ ਨੇ ਹਨਾ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਕੁਆਲਿਟੀ ਨੇ ਤਾਂ ਵੇਚਣਾ ਹੀ ਹੁੰਦਾ।
ਨਹੀਂ ਕੁਆਲਿਟੀ ਨੇ ਵਿਕਣਾ ਬਾਈ ਬਹੁਤ ਵੀਰਾਂ ਦੇ।
ਕਿੰਨੇ ਦਿਨ ਕੱਢ ਦੂਗੀ ਇਹ?
ਇਹ ਬਾਈ ਪੰਜ ਚਾਰ ਦਿਨ ਦੱਸਾਂ ਗਰਮੀ ਕਰਕੇ ਸੂਪਾ ਤਿਆਰ ਆ, ਚਾਹੇ ਅੱਜ ਸੂਪੇ ਯਾਰ।
ਆ ਤੁਰਦੀ ਫਸ ਫਸ ਕੇ ਆ ਅੱਜ।
ਨਹੀਂ ਬਹੁਤ ਵਧੀਆ ਬੈੜਾ ਬਾਈ, ਵਧੀਆ ਬੰਦਾ ਲੈ ਕੇ ਗਿਆ ਤਾਂ ਤੀਹ ਕਿਲੋ ਦੁੱਧ ਚੋਂ ਉੱਨੀ ਛੱਬੀ ਸਤਾਈ ਕਿਲੋ ਦਾ ਕੋਈ ਰੌਲਾ ਹੀ ਨਹੀਂ।
ਠੀਕ ਆ ਗੱਲ। ਤੇ ਇੱਕ ਗੱਲ ਹੋਰ ਦੱਸ ਦੇਣਾ, ਲੈਗ ਸਕੋਰ ਦੀ ਵੀ ਬਾਹਲੀ ਮਜ਼ਬੂਤ ਆ, ਉੱਤੋਂ ਵੀ ਸਟੇਟ ਆ ਤੇ ਫਿੱਟ ਫਿੱਟ ਆ ਗਈ ਪੂਰੀ, ਵਜੂਦ ਚ ਵੀ ਆ ਗਈ ਪੂਰੇ ਚ।
ਸਾਰੀਆਂ ਗਾਵਾਂ ਬਾਈ ਟਿੱਪ ਟੌਪ ਨੇ, ਫੁੱਲ ਵਜਨ ਵਾਲੀ ਆ,
ਪਰ ਇੱਕ ਇਹ ਚ ਕਮਾਲ ਦੀ ਗੱਲ ਇਹ ਆ ਵੀ ਇਹ ਕਹਿ ਸਕਦੇ ਆ ਯਾਰ ਵੀ ਜਿੱਡੀ ਕਿਸੇ ਪ੍ਰਦੀਪ ਆਪ ਆ ਓਡਾ ਕਿੱਲੇ ਵਾਲੇ ਆਉਂਦੇ ਆ।
ਬਾਹਲਾ ਕੁਛ ਆ ਬਾਈ ਕਰਮ ਵਾਲੀ ਪ੍ਰਮਾਤਮਾ। ਬਾਕੀ ਰੇਟ ਵੀ ਇਹਦਾ ਜਮਾਂ ਹੀ ਵਾਜਬ ਆ, ਇੱਕ ਪੰਜ ਦੀ ਵੱਛੀ ਦੇ ਦੂੰਗਾ ਪੰਜ ਹਜ਼ਾਰ ਦੋ ਹਜ਼ਾਰ
ਇੱਕ ਲੱਖ ਤੇ ਪੰਜ ਦੀ, ਉਹਦਾ ਇੱਕ ਲੱਖ ਤੇ ਦੋ ਕਰਿਆ ਸੀ ਹਨਾ, ਉਹ ਖਰੀ ਪਰੀ ਲੱਖ ਦੀ ਹੋਊ।
ਜੋੜਾ ਬਾਈ। ਕੋਈ ਜੋੜਾ ਲੈਂਦਾ ਹੋਵੇ ਤਾਂ ਆਪਾਂ ਉਹ ਜਿਹਾ ਮਾਨਤਨ ਕਰਦੇ ਹਾਂ, ਕੋਈ ਚੱਕਰ ਨਹੀਂ, ਕਈ ਵਾਰ ਦੂਰ ਨੇੜੇ ਦਾ ਵੀਰ ਹੁੰਦਾ।
ਜੋੜਾ ਫਿਰ ਇਹ ਦੋ ਚ ਹੋ ਜਾਊਗਾ
ਨਹੀਂ ਪਹੁੰਚ ਕਰ ਦਾਂਗੇ ਬਾਈ। ਇੱਕ ਪੰਜ ਤੇ ਇੱਕ ਲੱਖ ਦੀ ਉਹ ਮੰਨ ਲੈ ਦੋ ਛੋੜ ਕਰੀ ਆ ਉਹਦੀ, ਦੋ ਲੱਖ ਪੰਜ ਹਜ਼ਾਰ ਰੁਪਏ ਦੀ ਜੋੜੇ ਦੀ ਪਹੁੰਚ ਕਰ ਦਾਂਗੇ ਕਰ ਦਾਂਗੇ ਬਾਈ।
ਦੋ ਲੱਖ ਤੇ। ਠੀਕ ਹੈ, ਕਿੱਥੇ ਕੁ ਤੱਕ?
ਮੰਨ ਕੇ ਅਪ ਡਾਊਨ ਮੰਨ ਕੇ ਵੀ ਇੱਕ ਸੌ ਵੀਹ ਤੀਹ ਕਿਲੋਮੀਟਰ ਇੱਕ ਸਾਈਡ ਚੱਲ ਜਾਂਦੀ ਹੈ ਜੇ, ਢਾਈ ਸੌ ਕਿਲੋਮੀਟਰ ਛੱਡ ਦਾਂਗੇ।
ਠੀਕ ਹੈ, ਢਾਈ ਸੌ ਮੀਲ, ਢਾਈ ਸੌ ਕਿਲੋਮੀਟਰ।
ਪਰ ਬਾਈ ਇੱਕ ਚੀਜ਼ ਆ, ਜਿੱਥੇ ਮਰਜ਼ੀ ਅੱਜ ਦੇ ਫੇਰ ਆਪਾਂ ਦੁਬਾਰਾ ਉਹ ਗੱਲ ਰਿਪੀਟ ਕਰਦੇ ਆ, ਸਾਰੀ YouTube ਫਰੋਲ ਲਾ ਵੀ ਜੇ ਕਿਸੇ ਕੋਲੇ ਗਾਂ ਹੋਊ ਤਾਂ ਬੇ ਬੇਭਾ ਹੋਊਗੀ, ਪਰ ਇਦਾਂ ਦੇ ਭਾਅ ਤੇ ਬੈਠ ਨਹੀਂ ਮਿਲੂਗੀ, ਕਿਉਂਕਿ ਬਾਈ ਲੱਖ ਸਵਾ ਲੱਖ ਤੋਂ ਘੱਟ ਤਾਂ ਜੇ ਆਪਾਂ ਕਹੀਏ ਵੀ ਵੱਛੀ ਪਹਿਲਣ ਤਿਆਰ ਹੁੰਦੀ ਹੋਈ ਨਹੀਂ।
ਹਾਂਜੀ ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਜੀ।
ਹੁਣ ਇਦਾਂ ਦੀ ਬੈਠ ਦਾ ਕੋਈ ਮੁੱਲ ਨਹੀਂ ਬਾਈ।
ਆ ਵੱਛੀ ਕਮਾਲ ਦੀ ਆ ਸੱਜਣੋ।
ਸਾਰੀ ਟੱਪੜਾ ਜਿਹੜੀ ਤੂੰ ਪਹਿਲਾਂ ਦਿਖਾਈ ਆ ਉਹ ਉਦੋਂ ਵੀ ਚੰਗੀ ਆ, ਉਹ ਉਦੋਂ ਚੰਗੀ ਆ, ਕਿਉਂਕਿ ਚਲੋ ਜਾਨਵਰ ਜਾਨਵਰ ਹੀ ਵੇਖ।
ਉਹੀ ਗੱਲ ਆ ਵੀ ਜਿਵੇਂ ਇਨਸਾਨ ਚ ਅੱਡੋ ਅੱਡ ਕੁਆਲਟੀਆਂ ਹੁੰਦੀਆਂ, ਹੁਣ ਕਈ ਬਾਡੀ ਬਿਲਡਰ ਹੁੰਦੇ ਨੇ, ਕਈ ਕਬੱਡੀ ਦੇ ਪਲੇਅਰ ਹੁੰਦੇ ਨੇ।
ਨਹੀਂ ਵਧੀਆ ਜਾਨਵਰ ਆ ਬਾਈ ਜਿੰਨੇ ਹੈਗੇ ਆ ਵੀ ਚਲੋ ਹਨਾ ਵੀ ਹੁਣ ਅੱਜ ਕੱਲ ਵੀਰੇ ਹਰ ਬੰਦਾ ਸ਼ੌਕੀਨ, ਅਗਲਾ ਕਹਿੰਦਾ ਵੀ ਯਾਰ ਦੋ ਦੀ ਥਾਂ ਤੇ ਇੱਕ ਰੱਖ ਲਓ ਹਨਾ।
ਲੈ ਚੱਲ ਬਾਈ ਐਨੂੰ। ਇਹ ਮੈਂ ਵੀ ਹਰੇਕ ਵੀਡੀਓ 'ਚ ਕਹਿਣਾ ਹੁੰਦਾ ਵੀ ਨਾਰਮਲ ਜਾਨਵਰ ਰੱਖਣ ਨਾਲੋਂ ਨਸਲ ਦਾ ਰੱਖ ਲਓ, ਨਸਲ ਬਣਾ ਦੂ ਚੰਗੀ।
ਹੁਣ ਜੇ ਆਪਾਂ ਨਾਰਮਲ ਬਾਈ ਇੱਕ ਗੱਲ ਆ, ਜੇ ਆਪਾਂ ਨਾਰਮਲ ਲੈਂਦੇ ਆ ਸੱਤਰ ਹਜ਼ਾਰ ਤੋਂ ਘੱਟ ਤਾਂ ਮਿਲਦਾ ਨਹੀਂ, ਇੱਕ ਚਾਲੀ ਦੀਆਂ ਦੋ ਹੀ ਬਣੀਆਂ।
ਠੀਕ ਹੈ,
ਇੱਧਰ ਜੇ ਤੂੰ ਇੱਕ ਪੰਜ ਦਸ ਕੱਲੀ ਤੇ ਲਾਉਣਾ ਤਾਂ ਕੱਲਾ ਕਿਆ ਵੀ ਕਰਨੀ ਸੌਖੀ ਹੈ।
ਤੇ ਹੁਣ ਆ ਝੋਟੀ ਤੇ ਮਾਰ ਦੇ ਗੈਰੀ ਕੈਮਰਾ, ਲੈ ਆ ਐ ਐ ਨੂੰ ਐ ਨੂੰ ਲੈ ਚੱਲ।
ਚਾਰ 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 ਦੰਦ ਆ ਬਾਈ, ਦੂਜਾ ਸੂਆ
ਦੂਜਾ ਸੂਆ, ਚਾਰ ਦੰਦ
ਚਾਰ ਦੰਦ ਆ। ਦੇਖ ਇਹਦੀ ਹੁਣ ਕੁਆਲਿਟੀ ਦੇਖ ਲੈ ਕਿੰਨੀ ਬਰੀਕ ਆ, ਕੋਈ ਛਾਤੀ ਨਹੀਂ ਕੁਛ ਨਹੀਂ। ਪਹਿਲਣ ਕੱਟੀ ਨੇ ਤੇਰਾਂ ਕਿਲੋ ਦੁੱਧ ਦਿੱਤਾ ਹੋਇਆ ਬਾਈ, ਜਮਾ ਓਰੀਜਨਲ ਚਾਰ ਦੰਦ ਬਾਈ।
ਨੇ, ਜੈਨੂਅਨ ਚਾਰ ਦੰਦ। ਇਹ ਇੱਥੇ ਖੜਾ ਲਈ ਜੱਸੀ,
ਹੁਣ ਕੁਆਲਿਟੀ ਦੇਖ ਕਿੰਨੀ, ਅਗਲਾ ਹਰ ਬੰਦਾ ਕਹਿ ਦਿੰਦਾ ਵੀ ਮੈਂ ਚਲੋ ਇਹ ਬੰਦਾ ਕਹਿ ਦਿੰਦਾ ਬਾਈ ਯਾਰ ਵੀ ਤੁਸੀਂ ਪੈਸੇ ਲਾਤੇ ਜਾਂ ਤੁਸੀਂ ਪੈਸੇ ਮੰਗ ਲਏ ਵੀਰੇ, ਪਹਿਲਾਂ ਆਪਾਂ ਲਾਉਣੇ ਆ ਪੈਸੇ ਫੇਰ ਮੰਗੇ ਜਾਂਦੇ।
ਇਹ ਇੱਥੇ ਇੱਥੇ ਰੋਕ ਲਾ, ਇੱਥੇ ਦਿਖਾ ਦੇ ਇਹਨੂੰ।
ਹੁਣ ਇਹ ਚ ਕੁਆਲਿਟੀ ਦੇਖ ਕਿੰਨੀ ਆ, ਆਪਣੀ ਆਪਣੀ ਮੱਝ ਦੇ ਦਸ ਪੰਦਰਾਂ ਕਿਲੋ ਦੀ ਛਾਤੀ ਹੁੰਦੀ ਆ ਨੀਚੇ,
ਠੀਕ ਆ ਗੱਲ, ਕੁਆਲਿਟੀ ਕੁਆਲਿਟੀ ਦਾ ਮੁੱਲ ਹੈ।
ਕਹਿ ਦਿੰਦੇ ਆਪਾਂ। ਕੁਆਲਿਟੀ ਦੇਖ ਹੁਣ ਕਿੰਨੀ ਸੁੰਦਰਤਾ ਕਿੰਨੀ ਆ, ਜਿੰਨਾ ਆਰਡਰ ਆ ਪਿੱਛੇ ਦਾ ਚੌਦਾਂ ਕਿਲੋ ਦੁੱਧ ਗੁਰੀ ਇਹਦੀ ਕੱਟੀ ਨੇ ਦੇਣੀ ਦੇਣਾ ਵੀਰੇ।
ਚਾਰ ਦੰਦ ਦੂਜਾ ਸੂਆ।
ਹਾਂ
ਸਭ ਤੋਂ ਮੇਨ ਗੱਲ ਹੀ ਇਹ ਆ ਵੀ ਇਹਨੇ ਸੱਜਣੋਂ ਸਵਾ ਕੁ ਤਿੰਨਾਂ ਸਾਲਾਂ ਦੀ ਨੇ ਚਾਰ ਦੰਦ ਹੋਈ ਆ, ਦੂਜਾ ਸੂਆ ਸੂ ਪੈਣਾ ਬਿਲਕੁਲ।
ਸ਼ਾਂਤ ਦੇਖ ਵੀਰੇ ਯਾਰ, ਇਹ ਕੁਆਲਿਟੀ ਵਾਲੇ ਜਾਨਵਰ ਨੇ ਵੀ ਉਹ ਗੱਲ ਨਹੀਂ ਹੈਗੀ ਯਾਰ, ਮੁੱਠੀ ਮੁੱਠੀ ਦਾ ਥਣ ਲੱਗਿਆ।
ਘੁਮਾ ਲਿਆ ਜੱਸੀ, ਗੇੜਾ ਕਢਾ ਦਿਆ ਇਹਨੂੰ ਮਾੜਾ ਜਿਹਾ ਇਧਰੋਂ ਗਹਿਰੀ ਸਾਈਡ ਤੋਂ ਕੱਟੀ ਦੀ ਲੰਬਾਈ ਲੰਬੂਈ ਕਰਾ ਦੇ ਫਰਕ।
ਇੱਕ ਗੱਲ ਚੀਜ਼ ਹੈ ਕਿ ਵੀਰੇ ਮੱਥੇ ਥੋੜਾ ਜਿਹਾ ਫੁੱਲ ਜ਼ਰੂਰ ਹੈਗਾ, ਕਿਉਂਕਿ ਜਿਹੜੀ ਚੀਜ਼ ਆਪਣੇ ਕੋਲ ਇਹ ਨਹੀਂ ਹੈਗਾ ਵੀ ਉਹਨੂੰ ਲੁਕੋ ਦੋ, ਕਿਉਂ ਜੋ ਚੀਜ਼ ਸਾਹਮਣੇ ਆ।
ਠੀਕ ਆ ਗੱਲ।
ਬਾਕੀ ਬਾਈ ਇਹ ਨਹੀਂ ਵੀਰੇ, ਨਹੀਂ ਨਹੀਂ ਵੀਰੇ ਨਹੀਂ, ਬਾਕੀ ਬਾਕੀ ਗੱਲ ਹੋਰ ਆ ਬਾਈ, ਇਹਦਾ ਦੁਨੀਆਦਾਰੀ ਹੈ, ਜਿੱਤੀ ਤਾਂ ਜਾਂਦੀ ਨਹੀਂ ਬਈ, ਜਿੰਨੀ ਹੋ ਸਕਦਾ ਆਪਾਂ ਆਪਣੇ ਵੱਲੋਂ ਵੀ ਸਾਰਾ ਕੁਝ ਸਹੀ ਕਹਿ ਕੇ ਵੀ ਯਾਰ ਸਹੀ ਚੀਜ਼ ਦਿੱਤੀ ਜਾਵੇ ਹਨਾ।
ਇਹ ਸਭ ਤੋਂ ਵੱਡਾ ਹੀ ਪਾਪ ਹੁੰਦਾ ਜਿਹੜੇ ਮੱਥੇ ਮੱਥੇ ਤੇ ਪੂਛਾਂ ਰੰਗ ਦਿੰਦੇ ਨੇ ਸੱਜਣ ਕਈ। ਠੀਕ ਆ ਗੱਲ, ਠੀਕ ਹੈ ਗੱਲ।
ਬਾਕੀ ਸਾਹਾਂ ਵਾਲੀਆਂ ਚੀਜ਼ਾਂ ਨੇ, ਆਪਾਂ ਨੂੰ ਆਪ ਨੂੰ ਨਹੀਂ ਭਰੋਸਾ ਹੁੰਦਾ ਵੀ ਕੀ ਹੋ ਜੇ।
ਇਹਦਾ ਬੰਦੇ ਦਾ ਨਹੀਂ ਪਤਾ ਵੀ ਤੜਕੇ ਉੱਠਾਂਗੇ ਕਿ ਨਾ।
ਹਾਂ ਹਾਂ ਵੀ ਪਰ ਜਿੰਨੀ ਚੀਜ਼ ਆਪਾਂ ਦੱਸ ਕੇ ਦੇਵਾਂ, ਹੁਣ ਇਹਦਾ ਮੱਥਾ ਰੰਗ ਦੋ ਉਹ ਕਰ ਦੋ, ਇਹਦਾ ਬਾਈ ਲੈ ਜੂਗਾ ਹਫਤਾ ਕੱਟੀ ਇਹ।
ਇੱਥੇ ਰੋਕ ਲੈ ਜੱਸੀ। ਕਿੰਨੇ ਕਿੰਨੇ ਦਿਨ ਬਾਕੀ ਨੇ ਪ੍ਰਦੀਪ ਇਹਦੇ? ਇੱਕ ਹਫ਼ਤਾ।
ਹਾਂ ਬਾਈ ਕੁਆਲਿਟੀ ਦੇਖੀ ਕੰਨਾਂ ਕੁੰਨਾਂ ਤੋਂ ਲਾ ਕੇ ਗਰਦਨ ਗੁਰਦਨ ਹੋਰ ਬਰੀਕ ਕਿੰਨੀ ਹੈਗੀ, ਬਹੁਤ ਜ਼ਿਆਦਾ ਪੂਰੀ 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 ਬਾਈ,
ਤੇ ਚਮੜੇ 'ਚ ਬਿਲਕੁਲ ਬਰੀਕ ਆ ਗਈ, ਪਤਲੀ ਆ ਗਈ ਜਮਾ ਨਾ। ਇਹ ਬੱਲ ਸੁਣ ਮੈਂ ਦੱਸਦਾ ਹੁੰਦਾ, ਕਈ ਵਾਰੀ ਨਾ ਹੱਥੀ ਭਰਾਈ ਟੀਕਿਆਂ 'ਚ ਵੀ ਆ ਜਾਂਦੇ ਹੁੰਦੇ ਨੇ,
ਬਹੁਤ ਹੁੰਦਾ ਬਾਈ, ਆ ਜਾਂਦਾ ਕਿ ਪਿੱਛੇ ਕੋਈ ਦਾਦੇ ਪੜਦਾਦੇ ਦੇ ਲੰਘ ਜਾਂਦਾ ਇਹ ਕੰਮ।
ਇਹ ਸੱਤਵੀਂ ਪੀੜ੍ਹੀ ਦੇ ਪਹੁੰਚ ਜਾਂਦੇ ਹੁੰਦੇ ਨੇ ਜਾਨਵਰ ਕਹਿੰਦੇ ਬੈਕ ਹੋ ਕੇ।
ਹਾਂ ਬਾਕੀ ਬਾਈ ਉਮਰ ਵਾਲੀ ਛੋਟੀ ਆ,
ਪਰ ਆ ਗਈ ਬਿਲਕੁਲ ਬਰੀਕ ਤੇ ਦੰਦਾਂ 'ਚ ਸਿਰਫ ਚਾਰ ਦੰਦ ਆ, ਸੂਆ ਦੂਜਾ ਸੂਰੀ ਆ।
ਦੂਜਾ ਸੂਆ ਬਾਈ, ਪਹਿਲਾਂ ਨਾ ਐਵੇਂ ਅਗਲਾ ਕਹਿ ਦੂ ਪਹਿਲਾਂ
ਤੇ ਪਹਿਲਾਂ ਨੇ ਬਾਰਾਂ ਕਿਲੋ ਦੁੱਧ ਬਾਈ ਕਹਿੰਦਾ ਕੱਢਿਆ ਵਿਆ, ਚੌਦਾਂ ਕਿਲੋ ਦੁੱਧ ਇਹ ਕੱਟੀ ਓਟ ਦੀ ਆ।
ਚੌਦਾਂ ਕਿਲੋ ਦੁੱਧ ਦੇ ਦੂ ਬਾਈ ਕੱਟੀ। ਚਵਾਈ ਦੀ ਬਾਈ ਪੋਲੀ ਆ, ਕਿਉਂਕਿ ਆਪਾਂ ਖਿੱਚ ਕੇ ਲਈ ਆ, ਚਵਾਈ ਦੀ ਬਿਲਕੁਲ ਪੋਲੀ ਆ, ਆਰਡਰ ਦੇਖ ਕਿੰਨਾ ਚੌੜਾ।
ਠੀਕ ਹੈ ਗੱਲ ਆ। ਬੰਦੇ ਜੱਸੀ ਲੈ ਚੱਲ। ਇਹਦਾ ਰੇਟ ਪ੍ਰਦੀਪ ਕੀ ਰਹੂਗਾ?
ਇੱਕ ਪੰਤਾਲੀ ਦੀ ਕੱਟੀ ਦੇ ਦਾਂਗੇ ਬਾਈ, ਪੰਤਾਲੀ ਹਜ਼ਾਰ ਦੀ ਮਾਂ ਕਰ ਦਾਂਗੇ ਬਾਈ।
ਇੱਕ ਲੱਖ ਤੇ ਪੰਤਾਲੀ ਦੀ। ਮਾਨਤਾਨ ਜਾਓ ਚ ਆ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਅੱਠ ਬਾਈ ਜ਼ੀਰੋ ਉੱਨੀ ਛਪੰਜਾ।
ਪਚਾਨਵੇਂ ਤਿੰਨ ਸੌ ਅੱਠ ਤੇ ਜ਼ੀਰੋ ਉੱਨੀ ਛਪੰਜਾ ਬਾਈ ਦਾ ਨੰਬਰ ਹੈ। ਨਾਗ ਤੁਹਾਨੂੰ ਦਿਖਾਤੇ ਤਕਰੀਬਨ ਤਕਰੀਬਨ ਸੱਤ ਤੇ ਦਿਖਾਤੇ ਚੰਗੀ ਕੁਆਲਿਟੀ ਦੇ, ਪਸੰਦ ਸਾਰਿਆਂ ਦੀ ਆਉਣਗੇ। ਤੇ ਜਿਹੜੇ ਜਿਹੜੇ ਸੱਜਣ ਨੇ ਲੈਣਾ ਹੋਇਆ ਤਾਂ ਫੋਨ ਫਟਾਫਟ ਹੀ ਬਾਈ ਨਾਲ ਮਿਲਿਆ ਲਿਓ। ਧੰਨਵਾਦ ਜੀ।